धमकी दी है आपको पता था कौन है चरणजीत चन्नी पूर्व कहाँ के रहने वाले हो जिले तो के कौन से, के? जी, के? से जिला मुंबई मुंबई धमकी दी थी धमकी दी थी आपने तो ऐसा कुछ भी नहीं किया फिर आपको कैसे ये पकड़ लाए यहाँ से आपको आपको ये दिखा रहे हैं सारे भी आपने किया आपके नेट से पता लग रहा है क्या पढ़े लिखे हो पढ़े हुए कितना पढ़े हो कितना पढ़े हो बारह अच्छा तो है, क्या किया है मैनेजमेंट शेयर अरे ये बता क्लियर कि तूने धमकी जो दी है चरणजीत चन्नी को पता था तेरे को कौन है वो धमकी दी थी धमकी तरह से कुछ दिया नहीं मैसेज किया था कोई पैसे मांगने के दो करोड़ देने के लिए ਅੱਜ ਕੀ ਆ ਤਾ ਬਸ ਕੁਝ ਇੰਟਰੈਸ਼ਨ ਨਹੀਂ ਤਾਂ ਮੈਂ ਆ ਗਿਆ। ਇਹ ਤਾਂ ਮੈਸੇਜ ਤੋਂ ਕੀਤਾ। ਖਲੀ ਮੈਸੇਜ ਕੀ ਹੈ? ਧਮਕੀ ਐਸਾ ਕੁਝ ਹੋ ਰਿਹਾ ਹੈ ਨਾ ਮੰਗੇ ਕਿਉਂ ਉਥੇ? ਪੈਸੇ ਕਿਸ ਲਈ ਮੰਗੇ? ਇਹ ਪੈਸੇ ਕਿਸ ਕੰਮ ਦੇ ਲਈ? ਕੋ ਗੈਂਗਸਟਰ 2 ਕਰੋੜ ਮੰਗੇ ਸਨ। ਨੂੰ ਪਤਾ ਲੱਗਿਆ ਕਿ ਸਾਡੇ ਐਕਸੀਐਮ ਜਿਹੜੇ ਹੈਗੇ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਕਿਸੇ ਬੰਦੇ ਨੇ ਥ੍ਰੈਟ ਕਾਲ ਕੀਤੀ ਹੈਗੀ ਔਰ 2 ਕਰੋੜ ਰੁਪਏ ਦੇ ਰੈਨਸਮ ਦੀ ਡਿਮਾਂਡ ਕੀਤੀ ਹੈ ਔਰ ਨਾ ਦੇਣ ਦੀ ਸੂਰਤ ਵਿੱਚ ਉਹਨਾਂ ਨੂੰ ਮਾਰਨ ਦੀ ਤਨਕੀ ਵੀ ਦਿੱਤੀ ਸੀਗੀ। ਉਸ ਸਿਲਸਿਲੇ 'ਚ ਜਿਸ ਅਸੀਂ ਜਿਹੜਾ ਹੈਗਾ ਪਰਚਾ ਦਰਜ ਕੀਤਾ ਸੀਗਾ 22 ਨੰਬਰ ਐਫ ਆਈ ਆਰ 387 506 ਆਈ ਪੀ ਸੀ ਦੇ ਤਹਿਤ ਔਰ ਉਹਦੇ ਵਿੱਚ ਫਿਰ ਕਾਫੀ ਚੰਗੀ ਤਰੀਕੇ ਦੇ ਨਾਲ ਸਾਡੀ ਸੀ ਆਈ ਆਈ ਦੀ ਟੀਮ ਨੇ ਸਾਡੇ ਥਾਣੇ ਮੁਰਡੇ ਦੀ ਟੀਮ ਨੇ ਜਿਹੜਾ ਹੈਗਾ ਤਫਤੀਸ਼ ਕੀਤੀ ਔਰ ਉਸ ਬੰਦੇ ਨੂੰ ਆਪਾਂ ਆਈਡੈਂਟੀਫਾਈ ਕਰ ਲਿਆ ਹੈਗਾ ਇਹ ਦੀਪਕ ਸੀਮੰਤ ਕਾਮਲੇ ਹੈਗਾ ਰਹਿਣ ਵਾਲਾ ਹੈਗਾ ਮਹਾਰਾਸ਼ਟਰ ਦਾ ਔਰ ਇਹਨੇ ਪੜ੍ਹਾਈ ਲਿਖਾਈ ਕਾਫੀ ਕੀਤੀ ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ ਹੋਇਆ ਚੰਗੇ ਹੋਟਲਾਂ 'ਚ ਇਹਨੇ ਸ਼ੈਫ ਦੇ ਬਤੌਰ ਵੀ ਕੰਮ ਕੀਤਾ ਹੈਗਾ ਅੱਜਕੱਲ ਸਟਾਕ ਮਾਰਕੀਟ 'ਚ ਕੰਮ ਕਰਦਾ ਸੀਗਾ ਤੇ ਚੰਦ ਪੈਸਿਆਂ ਵਾਸਤੇ ਈਜ਼ੀ ਮਨੀ ਵਾਸਤੇ ਜਿਹੜਾ ਹੈਗਾ ਇਹਨੇ ਕਾਲ ਕੀਤੀ ਸੀਗੀ ਔਰ ਉਹ ਜਿਹੜੀ ਹੈ ਕਿ ਇਹਨੂੰ ਮਹਿੰਗੀ ਪਈ ਹੈ ਔਰ ਇਹ ਗ੍ਰਿਫਤਾਰੀ ਜਿਹੜੀ ਹੈਗੀ ਇਹਦੀ ਪੰਜਾਬ ਪੁਲਿਸ ਨੇ ਕਰ ਲਈ ਹੈਗੀ ਕਿ ਕਿਥੋਂ ਗ੍ਰਿਫਤਾਰ ਹੋਇਆ ਇਹ ਆਪਾਂ ਨਾਗਪੁਰ ਤੋਂ ਗ੍ਰਿਫਤਾਰ ਕਰਕੇ ਲਿਆਏ ਨੇ ਸ਼ਹਿਰ ਬੈਕਗ੍ਰਾਉਂਡ ਕੀ ਹੈ ਇਹ ਪੜਿਆ ਲਿਖਿਆ ਹੈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਕਾਫੀ ਪਹਿਲਾਂ ਇਹਨੇ ਨੌਕਰੀ ਵੀ ਕੀਤੀ ਹੈਗੀ ਸ਼ਹਿਰ ਬਤੌਰ ਅਦਾ ਕੋਈ ਪੁਰਾਣਾ ਕ੍ਰਿਮਨਲ ਬੈਕਗ੍ਰਾਉਂਡ ਨਹੀਂ ਹੈ ਇਹਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ ਔਰ ਇਹਦੇ ਜਿਹੜੇ ਭਰਾ ਹੈਗੇ ਨੇ ਉਹ ਵੀ ਜਿਹੜੇ ਹੈਗੇ ਨੇ ਮਤਲਬ ਇਹਦੇ ਨਾਲ ਹੀ ਕੰਮਕੋਮ ਕਰਦੇ ਹੈਗੇ ਸਰ ਮੈਡੀਕੀਟੀ ਵਗੈਰਾ ਵਾਸਤੇ ਕਾਲ ਕਰਦਾ ਰਿਹਾ ਜਾਂ ਇਸ ਤੋਂ ਇਲਾਵਾ ਜਿਹੜਾ ਹੈਗਾ ਹਜੇ ਇਹਦੇ ਕੋਈ ਪੁਸ਼ਟੀ ਨਹੀਂ ਹੋਈ ਹੈ ਬਟ ਕਿਉਂਕਿ ਇਹਨੇ ਅਕਾਊਂਟ ਡਿਲੀਟ ਕਰਤਾ ਹੈਗਾ ਤਾਂ ਉਹਨੂੰ ਆਪਾਂ ਹੁਣ ਟੈਕਨੀਕਲੀ ਜਿਹੜਾ ਹੈਗਾ ਇਨਵੈਸਟੀਗੇਟ ਕਰਕੇ ਹੋਰ ਡਿਟੇਲ ਕੱਢਣ ਦੀ ਕੋਸ਼ਿਸ਼ ਕਰਾਂਗੇ ਔਰ ਕਿਹੜੇ ਬੰਦਿਆਂ ਨੂੰ ਹੋਰ ਇਹਨੇ ਥ੍ਰੈਟ ਕਾਲ ਕੀਤੀ ਹੈਗੀ ਕਿਹਦੇ ਕੋਲੋਂ ਫਿਰौती ਮੰਗੀ ਕੋਈ ਇਹਨੇ ਫਿਰौती ਮਿਲੀ ਹੈ ਜਾਂ ਨਹੀਂ ਮਿਲੀ ਹੈ ਉਹ ਸਾਰਾ ਕੁਝ ਆਪਾਂ ਡਿਟੇਲ ਕੱਢਣ ਦੀ ਕੋਸ਼ਿਸ਼ ਕਰਾਂਗੇ ਸਰ ਜਿਸ ਤਰ੍ਹਾਂ ਇਹ ਜਿਸ ਤਰੀਕੇ ਨਾਲ ਇਹ ਨੇ ਚੰਕ ਕੰਮ ਕਰ ਰਹੇ ਆ। ਦੇਖੋ ਡਿਸਟ੍ਰੀਅਰ ਦੇ ਨਾਲ ਵੀ ਇਹਦਾ ਕੋਈ ਸੰਪਰਕ ਹੋਇਆ ਕਿਤੇ। ਪਹਿਲੀ ਚੀਜ਼ ਤੇ ਮੈਂ ਦੱਸਣਾ ਚਾਹਾਂਗਾ ਕਿ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਹੈ ਉਹਦੇ ਅਨੁਸਾਰ ਜਿਹੜਾ ਹੈਗਾ ਇਹ 골ਡੀ ਬ੍ਰਾਂਡ ਦਾ ਨਾਂ ਕਾਫੀ ਚੁਕੀ ਮੀਡੀਆ ਵਿੱਚ ਹਾਈਲਾਈਟ ਹੋਇਆ ਹੈ। ਉਹਦਾ ਮਿਸਯੂਜ਼ ਲੋਕੀ ਪਹਿਲਾਂ ਵੀ ਕਰਦੇ ਰਹੇਗੇ ਨੇ ਔਰ ਦਿਸ ਵਾਸ ਦਾ ਕੌਜ਼ ਓਨਲੀ ਜਿੱਦਿ ਹੁਣ ਤੱਕ ਦੀ ਪੁੱਛਗੀ ਚੱਗੀ ਹੈ ਇਹਨੇ ਮੰਨਿਆ ਵੀ ਹੈਗਾ ਕਿ 골ਡੀ ਬ੍ਰਾਂਡ ਦਾ ਨਾਂ ਮੈਂ ਕਾਫੀ ਸੁਣਿਆ ਸੀਗਾ ਪੰਜਾਬ ਵਿੱਚ ਚੱਲਦਾ ਹੈਗਾ ਤੇ ਇਸ ਕਰਕੇ ਉਹਦਾ ਨਾਂ ਮਿਸਯੂਜ਼ ਕੀਤਾ। ਔਰ ਦੂਜਾ ਹੈਗਾ ਇਹ ਇਹਦਾ ਮੋਡਲ ਸਪਰੈਂਟੀ ਹੈ ਸੀਗਾ ਕਿ ਪੇ ਨਿਊਜ਼ਪੇਪਰ ਜਾਂ ਨਿਊਜ਼ ਜਿਹੜਾ ਮੀਡੀਆ ਵਿੱਚ ਲੋਕਾਂ ਦੀ ਨਿਊਜ਼ ਆਉਂਦੀਆਂ ਨੇ ਉਹਨਾਂ ਦੇ ਬਾਰੇ ਡਿਟੇਲ ਇਕੱਠੀ ਕਰਕੇ ਉਹਨਾਂ ਦੇ ਨੰਬਰ ਵਗੈਰਾ ਆਨਲਾਈਨ ਲੱਭ ਕੇ ਫਿਰ ਉਹਨਾਂ ਨੂੰ ਜਿਹੜਾ ਹੈਗਾ ਥ्रेट ਕਰਦਾ ਹੁੰਦਾ ਪਤਾ ਸੀ ਕਿ ਸਭ ਕੁਝ ਬਹੁਤ ਨਹੀਂ ਬਹੁਤ ਬਿਲਕੁਲ ਜੀ ਪਤਾ ਸੀਗਾ ਔਰ ਤਫਤੀਸ਼ ਵਿੱਚ ਜਿਹੜੀ ਹੈਗੀ ਉਸ ਗੱਲ ਨੂੰ ਵੀ ਆਪਾਂ ਲਿਆਂਦਾ ਹੈਗਾ ਕਿ ਇੱਥੇ ਕੋਈ ਚੇਨ ਤਾਂ ਨਹੀਂ ਹੈ ਵੀ ਜਿਸ ਤਰ੍ਹਾਂ ਕਿਸੇ ਨੇ ਕੋ ਕਹਿ ਕੇ ਕਾਲ ਕਰਵਾਈ ਹੋਵੇ ਜਾਂ ਜਾਣ ਬੁਝ ਕੇ ਜਾਂ ਦੇਖੋ ਜੀ ਹਜੇ ਤਲਕ ਦੀ ਤਫਤੀਸ਼ ਦੇ ਹਿਸਾਬ ਨਾਲ ਜੋ ਚੇਨ ਹੈਗੀ ਹੈ ਤੇ ਤੱਕ ਜਾ ਕੇ ਰੁਕਦੀ ਹੈਗੀ ਹੈ ਬਟ ਉਹਨੇ ਤਾਂ ਆਪਾਂ 3 ਦਿਨ ਦਾ ਪੁਲਿਸ ਰਿਮਾਂਡ ਲੈ ਲਿਆ ਹੈਗਾ ਹ दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर